ਦਿਲਦਾਰ ਬੰਦੇ ਚੈਨਲ ਤੇ ਦੋਸਤੋ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਉਮੀਦ ਆ ਦੋਸਤੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ ਅੱਜ ਨਾ ਪਿੰਡ ਜੱਸੀ ਪੌ ਵਾਲੀ ਚ ਪਹੁੰਚੇ ਆਪਾਂ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਜੱਸੀ ਪੌ ਵਾਲੀ ਤੇ ਔਲਖ ਸਟੱਡ ਫਾਰਮ ਆ ਜੀ।
ਹਾਂਜੀ, ਔਲਖ ਸਟੱਡ ਫਾਰਮ।
ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਬਾਈ ਠੀਕ ਠਾਕ ਆ ਜੀ?
ਹਾਂਜੀ, ਧੰਨਵਾਦ।
ਤੇ ਲਓ ਬਾਈ ਮਿੱਤਰੋ, ਅੱਜ ਤੁਹਾਨੂੰ ਨਾ ਚਾਰ ਜਾਨਵਰ ਦਿਖਾਉਣੇ ਆਗੇ, ਚਾਰੇ ਜਾਨਵਰ ਸੇਲ ਆ ਬਾਈ ਕੋਲੇ। ਤੇ ਬਾਈ ਚਾਰੇ ਜਾਨਵਰਾਂ ਦੀ ਨਾਲੇ ਤਾਂ ਦੱਸੀ ਚੱਲੀ ਡਿਟੇਲ ਤੇ ਰੇਟ ਰੂਟ ਵੀਡੀਓ 'ਚ ਹੀ ਕਰੇਗਾ?
ਠੀਕ ਹੈ ਜੀ। ਨਹੀਂ, ਰੇਟ ਜੀ ਕਿਹੜੀ ਵਪਾਰੀ ਬੰਦੇ ਨੇ ਲੈਣਾ ਹੁੰਦਾ ਨੌਕਰੀ ਦਾ ਤਾਂ ਆਪਾਂ ਫੋਨ ਤੇ ਕਰ ਲਾਂਗੇ।
ਅੱਛਾ, ਚੱਲ ਜੇ ਕਿਸੇ ਦਾ ਇੱਛਾ ਤੇਰੇ ਮਨ 'ਚ ਉਹਦਾ ਰੇਟ ਦੱਸ ਦੇ।
ਹਾਂ ਹਾਂ, ਇੱਕ ਦਾ ਇੱਕ ਦਾ ਦੱਸ ਦਿਆਂਗੇ, ਇੱਕ ਅੱਧੀ ਦਾ, ਇੱਕ ਦੋ ਘੋੜੀਆਂ ਦੱਸ ਦਿਆਂਗੇ।
ਹਾਂ, ਉਹ ਥੋੜਾ ਜਿਹਾ ਵੇਖਣ ਵਾਲਿਆਂ ਨੂੰ ਐ ਹੋ ਜਾਂਦਾ ਵੀ ਰੇਟ ਦੱਸੇ, ਤਾਂ ਕਰਕੇ ਨਾ ਡਿਮਾਂਡ ਕਰਦੇ ਆ।
ਹਾਂ,
ਕੋਈ ਨਹੀਂ, ਜਿੰਨਾ ਮੈਂ ਤੈਨੂੰ ਲੱਗਦਾ।
ਮਾਂ ਕਰੀ ਅੱਗੇ ਵਪਾਰੀ ਪੂਰੀ ਨੇ ਲੈ ਕੇ ਦੇਣਾ ਹੁੰਦਾ ਜਾਨਵਰ ਤਾਂ ਆਪਾਂ ਫਰਕ ਪੈ ਜਾਂਦਾ ਇਹ ਚੀਜ਼ ਦਾ ਜੀ।
ਹਾਂ, ਉਹਦਾ ਫਰਕ ਆ। ਹਾਂ ਹਾਂ। ਤੇ ਬਾਈ ਫਿਰ ਇਹ ਤੋਂ ਕਰ ਗਏ ਆਪਾਂ ਸ਼ੁਰੂਆਤ, ਇਹ ਤੋਂ ਕਰ ਗਏ ਸ਼ੁਰੂਆਤ ਪਹਿਲਾਂ।
ਚੱਲ ਦੱਸਣਾ ਦੱਸ ਦਿਆਂਗੇ ਆਪਾਂ ਰੇਟ ਤਾਂ, ਕੋਈ ਗੱਲ ਨਹੀਂ, ਕਰ ਲੈਂਦੇ ਜੀ, ਕੋਈ ਗੱਲ ਨਹੀਂ, ਦੱਸ ਦਿਆਂਗੇ ਤਾਂ।
ਠੀਕ ਹੈ ਜੀ, ਇਹਦੇ ਬਾਰੇ ਦੱਸ ਬਾਈ, ਇਹ ਨੁਕਰੀ ਕਿਹੜੀ?
ਨੁਕਰੀ ਇਹ ਇਕਾਹਠ ਇੰਚ ਹਾਈਟ ਹੈ ਜੀ ਇਹਦੀ, ਇਹਨੇ ਦੂਜੇ ਸੂਏ ਸੂਣਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਤੇ ਢਾਈ ਮਹੀਨੇ ਦੀ ਗੱਭਣਾ ਹੈ ਕੁਲਦੀਪ ਵਾਲੇ ਘੋੜੇ ਤੋਂ, ਪੀਟੀ ਵਾਲੇ ਹਾਥੀ ਘੋੜੇ ਦਾ ਬੱਚਾ ਜੀ।
ਠੀਕ ਹੈ, ਠੀਕ ਹੈ ਜੀ। ਤੇ ਆਪ ਕਿਹੜੇ ਦੀ ਹੈ ਜੀ ਇਹ? ਆ ਅੱਛਾ, ਠੀਕ ਠੀਕ ਹੈ, ਠੀਕ।
ਆਪ ਨਹੀਂ ਜੀ ਪਤਾ, ਅਨਨੋਨ ਆ ਜੀ, ਬਾਹਰੋਂ ਆਈ ਸੀ, ਰਾਜਸਥਾਨ ਚੋਂ ਘੋੜੀ ਆਈ ਵੀ ਆ, ਆਪ ਨਹੀਂ ਪਤਾ ਜੀ ਆਪਾਂ ਨੂੰ ਇਹਦਾ।
ਤੇ ਬਾਲ ਭੌਰੀਆਂ ਦੀ ਕਿਵੇਂ ਆ ਬਾਈ?
ਸਾਫ ਆ ਜੀ, ਬਿਲਕੁਲ ਬਹੁਤ ਸਾਫ ਆ, ਸੀਲ ਸਾਊ ਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਆ, ਸਾਊ ਸੀਲ ਆ ਹੈ।
ਹਾਂਜੀ,
ਠੀਕ ਹੈ। ਤੇ ਸਵਾਰੀ ਸੂਰੀ ਦੀ ਕਿਵੇਂ ਆ ਜੀ?
ਸਵਾਰੀ ਦੀ ਪਾਸ ਆ ਜੀ, ਚਾਲ ਚੁਲ ਦੋਨੇ ਚਾਲਾਂ ਹੈਗੀਆਂ ਇਹ ਚ, ਦੋਨੇ ਚਾਲਾਂ।
ਅੱਛਾ, ਦੋਨੇ ਚੱਲ, ਜਾਣੀ ਕਿ ਨਵੇਂ ਬੰਦੇ ਨੇ ਜੇ ਕਿਸੇ ਨੇ ਰੱਖਣੀ ਹੋਵੇ ਵਧੀਆ।
ਹਾਂਜੀ, ਸਵਾਰੀ ਦੀ ਕੋਈ ਦਿੱਕਤ ਨਹੀਂ। ਹਾਂਜੀ, ਸਾ ਸਾਊ ਸੀਲ ਆ, ਬਹੁਤ ਵਧੀਆ ਜੀ।
ਹਾਂ, ਸਾਊ ਸੀਲ ਆ ਹਨਾ। ਠੀਕ ਆ। ਬਾਕੀ ਦੋਸਤੋ ਵੀਡੀਓ ਤੁਹਾਨੂੰ ਘੋੜੀ ਦਿਸੀ ਜਾਂਦੀ ਹੈ, ਚੰਗਾ ਤੋਰਾ ਤੂਰਾ ਘੋੜੀ ਦਾ ਤੇ ਲੈਂਥ ਲੁੰਥ ਵੀ ਘੋੜੀ ਦੀ ਚੰਗੀ ਹੈਗੀ ਤੇ ਹੱਡਾਂ ਪੈਰਾਂ ਦੀ ਵੀ ਖੁੱਲੀ ਡੁੱਲੀ ਆ, ਮਜ਼ਬੂਤ ਆ, ਚੰਗੇ ਬੱਚੇ ਲਾਉਣ ਵਾਲੀ ਆ ਬਾਈ ਘੋੜੀ ਹਨਾ।
ਹਾਂਜੀ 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 ਖੁੱਲੀ ਆ, ਹਾਂਜੀ, ਪੂਰੀ ਮਜ਼ਬੂਤ ਹੈ ਜੀ, ਚੰਗੇ ਬੱਚੇ ਵਾਲੀ। ਹਾਂਜੀ, ਚੰਗੇ ਬੱਚੇ ਵਾਲੀ।
ਹੂੰ। ਤੇ ਫਿਰ ਇਹ ਕਿੰਨੇ ਕੁ ਤੱਕ ਛੱਡ ਦੇਗਾ ਬਾਈ, ਕਿ ਫੋਨ ਤੇ ਕਰੇਗਾ?
ਚਲੋ ਰੇਟ ਤਾਂ ਕਰ ਲਾਂ, ਸਾਢੇ ਤਿੰਨ ਲੱਖ ਜੀ ਦਾ ਰੇਟ ਆ, ਬਾਕੀ ਮੈਂ ਮੌਕੇ 'ਤੇ ਕਰ ਲਾਂਗੇ ਜੋ ਵੀ ਕੁਛ ਹੋਇਆ ਆਪਣਾ, ਘੱਟ ਵੱਧ ਹੋਇਆ ਜੋ।
ਠੀਕ ਹੈ ਜੀ, ਠੀਕ ਠੀਕ ਹੈ, ਠੀਕ ਆ ਬਾਈ। ਲਓ ਬਾਈ ਮਿੱਤਰੋ, ਬਾਈ ਨੂੰ ਕਰ ਲਿਓ ਫੋਨ ਜੇ ਕਿਸੇ ਦੇ ਪਸੰਦ ਆਉਂਦੀ ਹੈ ਘੋੜੀ, ਤੇ ਬਾਕੀ ਮਾਨ ਤਾਨ ਬਾਈ ਕਰ ਲੂਗਾ ਪੂਰਾ ਹੀ।
ਹੂੰ ਕੋਈ ਗੱਲ ਨਹੀਂ, ਕਰ ਲਾਂਗੇ।
ਹਾਂ, ਤੇ ਬਾਈ ਇਹਦੇ ਨਾਲ ਲੱਗਮੀ ਇੱਧਰ ਵਛੇਰੀ ਆ ਗਈ।
ਹਾਂਜੀ, ਬਸ਼ੇਰੀ ਹੈ ਜੀ,
ਠੀਕ ਆ। ਇਹ ਆਪ ਕਿਹੜੇ ਦੀ ਆਈ ਵਛੇਰੀ?
ਇਹ ਬਸ਼ੇਰੀ ਵੀ ਅਨਨੋਨ ਹੀ ਹੈ ਜੀ ਅਸਲ ਆਪਣੇ।
ਅੱਛਾ, ਠੀਕ ਆ।
ਹਾਂਜੀ, ਬਾਹਰੋਂ ਹੀ ਆਈ ਆ, ਅਨਨੋਨ ਹੀ ਹੈ ਜੀ।
ਤੇ ਬਾਲ ਭੌਰੀਆਂ ਦੇ ਤਾਂ ਤਕਰੀਬਨ ਜਾਨਵਰ ਸਾਫ਼ ਹੀ ਹੋਣਗੇ।
ਸਾਫ ਆ ਜੀ, ਹਾਂ, ਸਾਰੇ ਇੱਕ ਇੱਕ ਭੌਰੀ ਸਿੰਗਲ ਹੀ ਹੈ ਜੀ।
ਠੀਕ ਆ, ਠੀਕ। ਤੇ ਛਿੱਟਾ ਛੁੱਟਾ ਵਗੈਰਾ ਵੀ ਰਹਿਤ ਆ ਗਈ ਮਿੱਤਰੋ, ਚੰਗੀ ਵਛੇਰੀ ਆ ਗਈ।
ਹਾਂ, ਰਹਿਤ ਹੈ ਜੀ, ਹਾਂ ਸਹੀ ਹੈ ਜੀ। ਫੁਲਕਾਰੀ ਹੈਗੀ ਹੈ, ਦਸ ਪੰਦਰਾਂ ਪੈਸੇ ਜੀ ਹੋਊਗੀ ਫੁਲਕਾਰੀ ਤਾਂ, ਪੰਦਰਾਂ ਕੁ ਪੈਸੇ ਹੈਗੀ ਆ।
ਹਾਂ ਹਾਂ, ਫੁਲਕਾਰੀ ਤਾਂ ਹਾਂਜੀ ਦਿਸੀ ਜਾਂਦੀ ਉਨੀ ਕੁ ਤਾਂ।
ਹਾਂਜੀ, ਹਾਂ, ਹੂੰ ਹੂੰ ਹਾਂ, ਇਹ ਸੋਲਾਂ ਮਹੀਨਿਆਂ ਦੀ ਹੋਈ ਹੈ ਜੀ ਹਲੇ, ਸੱਠ ਇੰਚ ਹਾਈਟ ਹੋ ਗਈ ਜੀ ਇਹਦੀ, ਘੋੜੀ ਏਡੀ ਹੋ ਗਈ।
ਤੇ ਉਹ ਬੱਚਿਆਂ ਬੁੱਚਿਆਂ ਨੂੰ ਵਧਗਾ ਗਈ ਹਨਾ ਘੋੜੀ ਸੋਲਾਂ ਮਹੀਨਿਆਂ ਦੀ ਚੰਗੀ, ਸੱਠ ਇੰਚ ਘੋੜੀਆਂ ਏਡੀ ਕਰ ਗਈ।
ਹਾਂਜੀ ਹਾਂਜੀ, ਸੱਠ ਇੰਚ ਹਾਈਟ ਆ ਜੀ।
ਹਾਂ, ਇੱਕ ਹਿਸਾਬ ਨਾਲ ਘੋੜੀਆਂ ਏਡੀ। ਬਾਕੀ ਨਾ ਬੂਥੀ ਬਾਥੀ ਬਹੁਤ ਚੰਗੀ ਲੱਗੀ ਆ ਦੋਸਤੋ ਇਹਨੂੰ, ਗਰਦਨ ਗੁਰਦਨ ਲੰਮੀ ਆ ਮਿੱਤਰੋ ਤੇ ਚੰਗੇ ਖਾਨਦਾਨ ਦੀ ਆ, ਇੱਥੋਂ ਹੀ ਪਤਾ ਲੱਗਦਾ ਹੈਗਾ ਵਛੇਰੀ ਦਾ ਚੰਗਾ ਖਾਨਦਾਨ ਹੈਗਾ।
ਹਾਂ, ਪਤਲੀ ਹੈ, ਚੰਗੇ ਘੋੜੇ ਦੀ ਹੈ ਜੀ। ਹਾਂ, ਹਾਂਜੀ ਹਾਂ, ਹਾਂਜੀ ਹਾਂਜੀ
ਤੇ ਸੱਠ ਇੰਚ ਹਾਈਟ ਹੋ ਗਈ ਤੇ ਚੰਗੀ ਆ ਮਿੱਤਰੋ, ਇਹ ਵੀ ਤੁਸੀਂ ਕਰ ਲਿਓ ਸੰਪਰਕ।
ਹਾਂਜੀ।
ਤੇ ਮਿੱਤਰੋ ਦੂਜੀ ਗੱਲ ਤੁਹਾਨੂੰ ਹੋਰ ਦੱਸ ਦਈਏ, ਜੇ ਕਿਸੇ ਵੀ ਭਰਾ ਨੇ ਆਪਣੇ ਚੈਨਲ ਤੇ ਵੀਡੀਓ ਕਰਵਾਉਣੀ ਹੋਵੇ, ਆਪਣੇ ਜਾਨਵਰਾਂ ਦੀ ਪ੍ਰਮੋਸ਼ਨ ਕਰਾਉਣੀ ਹੋਵੇ ਜਾਂ ਸਟੱਡ ਸਰਵਿਸ ਲਈ ਘੋੜਾ ਓਪਨ ਕਰਨਾ ਹੋਵੇ ਤਾਂ ਸਾਡੇ ਨਾਲ ਕਰ ਲਿਓ ਸੰਪਰਕ। ਫੋਨ ਨੰਬਰ ਆ ਸਾਡਾ ਇਕਿਆਸੀ ਨੌ ਅੱਸੀ ਬਿਆਲੀ ਚਾਰ ਤਰਵੰਜਾ। ਤੇ ਆ ਜਾਓ ਬਾਈ ਅੱਗੇ ਵੀਡੀਓ 'ਚ ਵਧ ਗਏ, ਫਿਰ ਹੋਰ ਘੋੜੀ ਬਾਰੇ ਕਰਗੇ ਗੱਲਬਾਤ। ਬਾਕੀ ਬਾਈ ਇਹਦੇ ਬਾਰੇ ਕੀ ਰੇਟ ਕਰਦੇ ਆ ਇਹਦਾ ਵਛੇਰੀ ਦਾ?
ਰੇਟ ਹੈ ਢਾਈ ਲੱਖ ਹੈ ਜੀ।
ਠੀਕ ਆ, ਲਓ ਬਾਈ ਮਿੱਤਰੋ ਢਾਈ ਲੱਖ ਕਰਦੇ ਆ ਇਸ ਵਛੇਰੀ ਦਾ ਰੇਟ ਆ ਬਾਈ। ਤੇ ਆਹ ਮਾਰਵਾੜੀ ਆ ਗਈ ਬਾਈ।
ਇਹ ਮਾਰਵਾੜੀ ਜੀ। ਹਾਂਜੀ
ਠੀਕ ਹੈ ਜੀ। ਇਹਦੇ ਬਾਈ ਸ਼ੌਕੀਨ ਬਹੁਤ ਆ ਹਨਾ, ਬਣਤਰ ਬਹੁਤ ਸੋਹਣੀ ਆ ਘੋੜੀ ਦੀ।
ਹਾਂਜੀ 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 ਹਾਂਜੀ।
ਹਾਂ, ਹਾਈਟ ਕਿੰਨੀ ਹੋਊ ਬਾਈ ਇਹਦੀ?
ਹਾਈਟ ਹੋਊਗੀ ਜੀ ਇਕਾਹਠ ਇਹਦੀ।
ਅੱਛਾ ਜੀ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ ਹਨਾ।
ਹਾਂਜੀ, ਕੰਨਾਂ ਦੀ ਸਾਫ।
ਹੂੰ, ਤੇ ਉਮਰ ਚ ਕਿੰਨੀ ਹੋ ਗਈ ਬਾਈ ਹੁਣ ਇਹ?
ਉਮਰ 'ਚ ਇਹ ਦੋ ਦੰਦ ਹੀ ਹੈ ਜੀ, ਹਲੇ ਚਾਰ ਦੰਦ ਲੱਗੀ ਨਹੀਂ ਗੀ।
ਠੀਕ ਹੈ ਜੀ,
ਲਕਾਸ ਘੋੜੇ ਤੋਂ ਗੱਭਣਾ ਜੀ, ਜਗਰਾਜ ਵਾਲੇ ਤੋਂ।
ਲਕਾਸ ਤੋਂ। ਠੀਕ ਹੈ ਜੀ।
ਹਾਂ, ਲੱਗੀ ਨਹੀਂ, ਦੋ ਦੰਦ ਹੀ ਹੈ।
ਜਿਹੜਾ ਬਾਈ ਜਗਰਾਜ ਕੋਲੇ ਘੋੜਾ ਮਿੱਤਰੋ ਲਕਾਸ, ਉਹ ਤੋਂ ਗੱਭਣ।
ਹਾਂਜੀ, ਪੰਜ ਮਹੀਨੇ ਦੀ ਗੱਭਣ ਹੋ ਗਈ।
ਠੀਕ ਹੈ, ਚੈੱਕ ਪਾਸ ਕਨਫਰਮ ਆ।
ਹਾਂਜੀ, ਚੈੱਕ ਪਾਸ ਆ। ਹਾਂਜੀ, ਚੈੱਕ ਪਾਸ ਆ ਜੀ।
ਠੀਕ ਹੈ। ਤੇ ਇਹਦਾ ਬਾਈ ਕੀ ਡਿਮਾਂਡ ਵਗੈਰਾ?
ਇਹਦਾ ਸਾਢੇ ਚਾਰ ਲੱਖ ਰੁਪਏ ਜੀ।
ਸਾਢੇ ਚਾਰ ਲੱਖ।
ਹਾਂਜੀ
ਠੀਕ ਹੈ। ਤੇ ਵਿੱਚੋਂ ਮਾਨ ਤਾਨ ਹੋ ਜਾਊਗਾ?
ਹਾਂਜੀ, ਹੋ ਜੂਗਾ ਜੀ।
ਠੀਕ ਹੈ ਜੀ। ਤੇ ਸਵਾਰੀ ਸੂਰੀ ਨੂੰ ਕਿਵੇਂ ਆ?
ਇਹ ਨਹੀਂ, ਇਹ ਚਾਲ ਨਹੀਂ ਪਾਈ ਜੀ, ਨਹੀਂ ਪਾਈ ਨਹੀਂ।
ਅੱਛਾ, ਚਾਲ ਨਹੀਂ ਪਾਈ ਹਜੇ। ਠੀਕ ਹੈ। ਤੇ ਊਂ ਸਾਊ ਸੀਲ ਆ ਜੇ ਭਾਵੇਂ ਬੱਚੇ ਫਿਰ?
ਹਾਂ, ਸਾਊ ਸੀਲ ਆ। ਹਾਂਜੀ, ਕਿਉਂ ਹਲੇ ਛੋਟੀ ਹੈ ਜੀ, ਦੋ ਦੰਦ ਦੀ ਭਰਾਤੀ ਸੀਗੀ ਇਹ, ਚਾਲ ਚੁਲ ਪਈ ਨਹੀਂ ਹਲੇ।
ਠੀਕ ਹੈ, ਠੀਕ ਹੈ ਜੀ, ਠੀਕ। ਅੱਛਾ ਜੀ।
ਉਹ ਸ਼ੋਅ ਕੱਢਿਆ ਹੀ ਸੀ, ਭੋਗੀਵਾਲ ਗਈ ਸੀ, ਬਾਬੇ ਨਹੀਂ ਕਰਾਉਂਦਾ ਹੁੰਦਾ ਜਿਹੜਾ, ਉੱਥੇ ਅੱਠਵੇਂ ਨੰਬਰ ਤੇ ਆ ਗਈ, ਸ਼ੋਅ 'ਚ ਗਈ ਸੀ ਇਹ।
ਹੂੰ, ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ। ਨਹੀਂ ਸੋਹਣੀ ਆ।
ਹਾਂਜੀ।
ਲਓ ਮਿੱਤਰੋ ਦੇਖੀ ਚੱਲੋ ਜਾਨਵਰ ਵੀਡੀਓ 'ਚ, ਤੇ ਸਾਰੇ ਬਾਈ ਕੋਲੇ ਚੰਗੇ ਜਾਨਵਰ ਆ। ਨੁਕਰੀ ਆ ਗਈ ਬਾਈ।
ਹਾਂ, ਨੌਕਰੀ ਹੈ ਜੀ।
ਇਹ ਕਿੰਨੇ ਉਮਰ ਹੋਊਗੀ ਬਾਈ ਇਹਦੀ ਫਿਰ?
ਇਹ ਪੰਜਾਰੇ ਲੱਗ ਗਈ ਜੀ, ਪੰਜ ਸਾਲ ਦੀ ਆ।
ਅੱਛਾ, ਠੀਕ ਹੈ। ਤੇ ਇਹ ਹੁਣ ਕਿਵੇਂ ਆ ਗਈ ਮੌਕੇ ਦੀ?
ਇਹ ਗੱਭਣਾ ਜੀ,
ਕਿੰਨੇ ਮਹੀਨਿਆਂ ਦੀ ਬਾਈ?
ਇਹ ਸਵਾ ਤਿੰਨ ਮਹੀਨੇ ਦੀ ਗੱਭਣਾ ਜੀ।
ਠੀਕ ਹੈ। ਕਿਹੜੇ ਘੋੜੇ ਤੋਂ ਬਾਈ?
ਇਹ ਸਿੰਘਪੁਰਿਆ ਘੋੜਾ ਜੀ ਹਰਿਆਣੇ 'ਚ, ਸਮੁੰਦਰ ਦਾ ਬੱਚਾ, ਉਹ ਤੋਂ ਗੱਭਣਾ।
ਅੱਛਾ, ਠੀਕ ਹੈ। ਤੇ ਲਓ ਬਾਈ ਮਿੱਤਰੋ ਘੋੜੀ ਇਹ ਵੀ ਚੰਗੀ ਹੈਗੀ।
ਇਹਦੀ ਇਕਾਹਠ ਇੰਚ ਹਾਈਟ ਆ ਜੀ, ਵਧੀਆ।
ਠੀਕ ਹੈ। ਤੇ ਇਹ ਤਾਂ ਸਵਾਰੀ ਕਰਾਉਂਦੀ ਹੋਊ ਬਾਈ?
ਹਾਂ, ਇਹ ਕਰਾਉਂਦੀ ਹੈ ਸਵਾਰੀ ਜੀ, ਇਹ ਕਰਾਉਂਦੀ ਹੈ।
ਠੀਕ ਹੈ ਜੀ। ਛੋਟੀ ਚਾਲ ਚੱਲਦੀ ਹੈ।
ਹਾਂਜੀ ਹਾਂਜੀ,
ਠੀਕ ਆ। ਜੇ ਕਿਸੇ ਨਵੇਂ ਬੰਦੇ ਨੇ ਰੱਖਣੀ ਹੋਵੇ, ਨਾਲ ਨੌਕਰੀ ਦੀ ਨੌਕਰੀ ਆ।
ਨੌਕਰੀ ਦੀ ਨੌਕਰੀ ਹੈ ਜੀ। ਹਾਂਜੀ
ਹਾਂ, ਤੇ ਨਾਲ ਉਹ ਆ। ਤੇ ਬਾਕੀ ਮਿੱਤਰੋ ਮਾੜਾ ਮੋਟਾ ਜਾਨਵਰ ਕਈ ਵਾਰੀ ਹੁਣ ਆਪਾਂ ਨੂੰ ਵੇਖਣ ਚ ਐਂ ਲੱਗਦਾ ਵੀ ਲਿੱਸਾ ਜ਼ਰੂਰ ਆ, ਕਿਉਂਕਿ ਬਾਈ ਦਾ ਨਾ ਕੰਮ ਆ ਜਿਹੜਾ ਵਪਾਰ ਦਾ, ਇਹ ਫਿਰ ਜਿਉਂ ਜੀ ਗਾਹਕ ਡਿਮਾਂਡ ਕਰਦੇ ਆ ਉਹ ਜੇ ਜਾਨਵਰ ਬਾਈ ਖਰੀਦ ਲੈਂਦਾ ਗਾ।
ਹਾਂਜੀ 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 ਹਾਂਜੀ, ਖਰੀਦ ਲੈਂਦੇ। ਹਾਂਜੀ
ਹਾਂ, ਕਿਸੇ ਨੇ ਥੋੜ੍ਹਾ ਘਣਾ ਲਿੱਸਾ ਲਾਵਾਂ ਜਾਨਵਰ ਲੈਣਾ ਹੁੰਦਾ ਗਾ ਉਹ ਜੇ ਬਜਟ 'ਚ, ਤੇ ਤਾਂ ਕਰਕੇ।
ਹਾਂਜੀ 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 ਹਾਂਜੀ,
ਤੇ ਬਾਕੀ ਘੋੜੀ ਤਾਂ ਬਾਈ ਹੁਣ ਤਿਆਰ ਹੋਣ ਲੱਗ ਪੈਣੀ ਹੈਗੀ, ਆਹ ਲੱਗ ਹੀ ਗਈ ਆ ਜਦੋਂ ਹੁਣ ਗੱਭਣ ਹੋ ਗਈ ਨਾ।
ਤਿਆਰ ਹੈ ਜੀ। ਹਾਂਜੀ ਹਾਂਜੀ। ਤੋ ਗਰਮੀ ਨੇ ਵੀ ਥੋੜ੍ਹਾ ਜਿਹਾ ਜੀ ਐਤਕੀ, ਗਰਮੀ ਨਾਲ ਵੀ ਲੱਗ ਗਿਆ ਧੱਕਾ ਐਤਕੀ।
ਹਾਂ, ਗਰਮੀ ਨਾਲ ਧੱਕਾ ਜਿਹਾ ਲੱਗ ਜਾਂਦਾ ਜਾਨਵਰਾਂ ਨੂੰ। ਤੇ ਇਹਦੀ ਡਿਮਾਂਡ ਕੀ ਕਰਦਾ ਬਾਈ?
ਇਹਦੀ ਢਾਈ ਲੱਖ ਆ ਜੀ।
ਠੀਕ ਹੈ ਜੀ।
ਤੇ ਲਓ ਬਈ ਮਿੱਤਰੋ, ਇਹਦੀ ਢਾਈ ਲੱਖ ਆ ਡਿਮਾਂਡ। ਤੇ ਇੱਕ ਇਹਦੇ ਨਾਲ ਬਾਈ ਹੋਰ ਦੂਜੀ ਘੋੜੀ ਕਿਹੜੀ ਆ ਆਪਣੀ?
ਹਾਂਜੀ। ਉਹ ਚੰਬੀ ਹੈ ਜੀ, ਇਕਾਹਠ ਇੰਚ ਦੀ ਆ, ਲਾਲ ਚੰਬੀ ਆ, ਪਿਛਲੇ ਪੈਰ ਦੋ ਪੈਰ ਚਿੱਟੇ, ਮੱਥੇ ਪਟਾਈ ਉਹਦੇ।
ਠੀਕ ਹੈ ਜੀ। ਅੱਛਾ ਜੀ।
ਹਾਂਜੀ।
ਤੇ ਉਹਦੀ ਡਿਟੇਲ ਵਗੈਰਾ ਕੋਈ?
ਉਹ ਗੱਭਣ ਆ ਜੀ, ਢਾਈ ਕੁ ਮਹੀਨੇ ਦੀ ਉਹ ਗੱਭਣ।
ਠੀਕ ਹੈ।
ਹਾਂਜੀ।
ਉਹ ਕਿਹੜੇ ਘੋੜੇ ਤੋਂ ਆ ਬਾਈ?
ਉਹ ਕੁਲਦੀਪ ਵਾਲੇ ਤੋਂ ਜੀ, ਭੀਟੀ ਵਾਲੇ, ਕੁਲਦੀਪ ਵਾਲੇ ਘੋੜੇ ਤੋਂ ਗੱਭਣ, ਹਾਥੀ ਘੋੜੇ ਦਾ ਬੱਚਾ ਜੀ।
ਅੱਛਾ ਜੀ। ਤੇ ਚੈੱਕ ਪਾਸ ਆ ਪ੍ਰੋਪਰ?
ਚੈੱਕ ਪਾਸ ਆ ਜੀ। ਹਾਂ ਬਾਈ, ਸੱਤਰ ਦਿਨਾਂ ਦੀ ਚੈੱਕ ਪਾਸ ਹੋ ਗਈ ਸੀਗੀ।
ਠੀਕ ਹੈ ਜੀ, ਠੀਕ ਠੀਕ ਹੈ। ਲਓ ਦੋਸਤੋ, ਘੋੜੀ ਥੋੜ੍ਹੀ ਜਿਹੀ ਫਿੱਕੀ ਜ਼ਰੂਰ ਆ ਗਈ ਤੇ ਬਸ ਹੁਣ ਇਹ ਵੀ ਤਿਆਰ ਹੋਣ ਲੱਗ ਗਈ ਆ ਘੋੜੀ, ਤੇ ਕਿਉਂਕਿ ਹੁਣ ਇਹਨੇ ਰਾਜੀ ਹੋ ਜਾਣਾ, ਗੱਭਣ ਆ ਗਈ।
ਹਾਂ, ਚੈੱਕ ਪਾਸ। ਹੂੰ। ਹਾਂਜੀ
ਤੇ ਬਾਕੀ ਆ ਨਾ ਹੁਣ ਗਾਂਹ ਵਾਲਾ ਮਹੀਨਾ ਬਈ ਜਿਹੜੇ ਆਉਣੇ ਆ ਨਾ, ਦੋ ਮਹੀਨੇ ਗਾਂਹ ਵਾਲੇ, ਇਹਨਾਂ 'ਚ ਜਾਨਵਰ ਵੈਸੇ ਹੀ ਤਿਆਰ ਹੋ ਜਾਂਦੇ ਸਾਰੇ।
ਹਾਂਜੀ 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 ਖੁਰਾਕ ਪੈਣ ਲੱਗ ਜੂ। ਹਾਂਜੀ, ਤਿਆਰ ਹੋ ਜਾਂਦੇ, ਨੀਰਾ ਚਾਰਾ ਆ ਜਾਂਦਾ ਜੀ ਨਵਾਂ, ਫਰਕ ਪੈ ਜਾਂਦਾ।
ਹਾਂਜੀ ਹਾਂਜੀ, ਗਰਮੀ ਨਾਲ ਥੋੜ੍ਹੇ ਟੁੱਟੇ ਹੋਏ ਹੁੰਦੇ ਆ ਜਾਨਵਰ।
ਹਾਂ, ਟੁੱਟ ਜਾਂਦਾ। ਹਾਂਜੀ
ਤੇ ਘੋੜੀ ਇਹ ਵੀ ਚੰਗੀ ਆ ਮਿੱਤਰੋ, ਲਿਓ ਦੇਖੋ, ਤੋਰੇ ਤੂਰੇ ਦੀ ਪੂਰੀ ਚੰਗੀ ਸ਼ੌਕੀਨ ਆ ਗਈ।
ਹਾਂਜੀ, ਚਾਲਾਂ ਹੈਗੀਆਂ ਜੀ ਇਹਦੇ, ਚਾਲ ਚੂਲ ਵਧੀਆ ਜੀ।
ਹਾਂ, ਤੇ ਸਵਾਰੀ ਵੀ ਕਰਾਉਂਦੀ ਆ ਬਾਈ?
ਸਾਂਝ ਸਵਾਰੀ ਕਰਾਉਂਦੀ ਹੈ ਜੀ।
ਠੀਕ ਆ। ਤੇ ਜੇ ਕਿਸੇ ਨੇ ਸ਼ੌਂਕ ਪੂਰਾ ਕਰਨਾ ਹੋਵੇ, ਕਿਸੇ ਦੇ ਬੱਚੇ ਜਿੱਦ ਕਰਦੇ ਹੋਣ ਤਾਂ ਸਵਾਰੀ ਲਈ ਬੱਚਿਆਂ ਨੂੰ ਲੈ ਕੇ ਦੇਣੀ ਹੋਵੇ, ਪਹਿਲੀ ਵਾਰ ਰੱਖਣੀ ਹੋਵੇ, ਵਧੀਆ ਭਾਅ ਪੜਤੇ ਵਾਲੀ ਘੋੜੀ ਆ।
ਹਾਂਜੀ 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 ਹਾਂਜੀ।
ਤੇ ਇਹਦਾ ਬਾਈ ਕਿੰਨਾ ਕੁ ਭਾਅ ਭੂ ਕਰਦਾ?
ਇਹਦਾ ਡੇਢ ਲੱਖ ਰੁਪਈਆ ਜੀ।
ਠੀਕ ਆ, ਠੀਕ ਹੈ ਜੀ।
ਹਾਂਜੀ, ਇਹਦਾ ਡੇਢ ਲੱਖ।
ਤੇ ਮਿਲੀ ਵੀ ਨੁਕਰੇ ਤੋਂ ਆ ਮਿੱਤਰੋ, ਨੁਕਰੇ ਤੋਂ ਆ ਜੀ।
ਹਾਂਜੀ ਹਾਂਜੀ, ਨੌਕਰੀ ਤੋਂ ਜੀ।
ਹਾਂ, ਤੇ ਹੋਰ ਬਾਈ ਕੋਈ ਜਾਣਕਾਰੀ ਹੋਵੇ?
ਬਸ ਦੇਣ ਲੈਣ ਦਾ ਜੀ, ਵਪਾਰ ਦਾ, ਕੋਈ ਵੇਚ ਸਕਦਾ ਆਪਾਂ ਨੂੰ, ਆਪਾਂ ਤੋਂ ਲੈ ਸਕਦਾ ਗਾ।
ਅੱਛਾ, ਤੇ ਜੇ ਜੇ ਕੋਈ ਬੰਦਾ ਤੁਹਾਨੂੰ ਡਿਮਾਂਡ ਕਰੇ ਵੀ ਕੋਈ ਸਾਨੂੰ ਚੰਗਾ ਸ਼ੌਕੀਨ ਬੱਚਾ ਜਾਂ ਵਛੇਰੀ ਭਾਲ ਕੇ ਦਿਓ ਚੰਗੀ ਹਾਈਟ ਦੀ, ਉਹ ਵੀ ਠੀਕ ਆ।
ਕਿਸੇ ਨੇ ਜਾਨਵਰ ਜਿਹੋ ਜਿਹਾ ਲੈਣਾ ਹੋਵੇ ਦੱਸ। ਹਾਂਜੀ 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 ਹਾਂਜੀ, ਪਾਲ ਕੇ ਦੇ ਦਿੰਦੇ ਜੀ, ਕੋਈ ਗੱਲ ਨਹੀਂ। ਲੱਭ ਜਾ।
ਤੇ ਅੱਗੇ ਬਾਈ ਫਿਰ ਆਪਣੇ ਬੱਚਿਆਂ ਨੂੰ ਸ਼ੌਂਕ ਪੈ ਗਿਆ।
ਹਾਂਜੀ ਹਾਂਜੀ, ਆਹ ਨਾਲ ਹੀ ਫਿਰਦੇ ਆ, ਇਹਨਾਂ ਦਾ ਸ਼ੌਂਕ ਹੈ ਜੀ ਪੂਰਾ।
ਤੇ ਠੀਕ ਆ, ਆ ਜਾ ਉਰੇ ਆ ਜਾ, ਵੀਡੀਓ 'ਚ ਤੂੰ ਸੰਗੀ ਜਾਂਦਾ।
ਇਹ ਵੀ ਸ਼ੌਂਕ ਹੈ ਜੀ ਪੂਰਾ।
ਠੀਕ
ਗੁੱਡੀ ਨੂੰ ਵੀ ਹੈਗਾ ਆਪਣੀ ਨੂੰ, ਮੇਲੇ ਤੇ ਵੀ ਜਾਂਦੀ ਰਹੀ ਹੈ।
ਠੀਕ ਹੈ ਜੀ। ਤੇ ਬੱਚਿਆਂ ਨੂੰ ਤਾਂ ਫਿਰ ਬਈ ਪੈ ਹੀ ਜਾਂਦਾ ਸ਼ੌਂਕ।
ਹਾਂਜੀ। ਹਾਂ ਹਾਂ, ਸਵਾਰੀ ਕਰਦੇ ਜੀ ਇਹ।
ਠੀਕ ਹੈ ਜੀ।
ਹਾਂ ਹੁਣ।
ਜਦੋਂ ਘਰੇ ਬੂਟਾ ਲੱਗਿਆ ਹੋਵੇ ਫਿਰ ਤਾਂ ਸਾਰੇ ਛਾਂ ਹੋ ਜਾਂਦੀ ਹੈਗੀ।
ਹਾਂਜੀ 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 ਹਾਂਜੀ,
ਤੇ ਹੋਰ ਬਾਈ ਫਿਰ ਇਹ ਬਾਈ ਕਿ ਮੇਲਿਆਂ ਮੂਲਿਆਂ ਤੇ ਜਾਂਦਾ ਮੁੰਡਾ ਵੀ?
ਨਾਲ ਜਾਂਦਾ। ਹਾਂਜੀ, ਇਹ ਵੀ।
ਠੀਕ ਹੈ ਜੀ। ਤੇ ਘੋੜੀਆਂ ਘਾੜੀਆਂ 'ਚ ਹੱਥ ਵਟਾਉਂਦਾ ਤੇਰਾ ਪੂਰਾ?
ਹਾਂਜੀ ਹਾਂਜੀ, ਨੀਰਾ ਚਾਰਾ ਪਵਾਉਂਦਾ ਨਾਲ।
ਜੇ ਕਿਤੇ ਦੋ ਦਿਨ ਬਾਹਰ ਜਾ ਵੜੇ ਬੰਦਾ ਤਾਂ ਜਾਣੀ ਕਿ ਵੀ ਸਾਂਭ।
ਸਾਂਭ ਲੈਂਦੇ ਜੀ, ਸਾਂਭ ਲੈਂਦੇ ਆ ਜਾ।
ਠੀਕ ਆ, ਆਹੀ ਹੁੰਦਾ ਬਾਈ ਹਨਾ।
ਹਾਂਜੀ ਹਾਂਜੀ, ਇਹ ਤਾਂ ਹੈ।
ਤੇ ਅੱਗੇ ਬਾਈ ਨਵੇਂ ਨੌਜਵਾਨਾਂ ਨੂੰ ਤੂੰ ਕੀ ਸੀ ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਮੈਂ ਤਾਂ ਕਹਿਣਾ ਜੀ, ਸ਼ੌਂਕ ਇਹ ਬਹੁਤ ਚੰਗਾ ਹੈਗਾ, ਬੱਚਿਆਂ ਨੂੰ ਲੱਗਣਾ ਚਾਹੀਦਾ।
ਹਾਂ, ਹੂੰ,
ਤੇ ਮੈਂ ਕਹਿਣਾ ਘਰ ਘਰ ਇੱਕ ਘੋੜੀ ਹੋਣੀ ਚਾਹੀਦੀ ਹੈ ਹਰ ਇੱਕ ਦੇ ਜੀ, ਜ਼ਰੂਰੀ ਹੈ ਸ਼ੌਂਕ।
ਹਾਂਜੀ,
ਇਹਦਾ ਲੱਗਿਆ ਸ਼ੌਂਕ ਜੀ, ਪਸ਼ੂ ਵੀ ਸਾਂਭੂਗਾ, ਪੜ੍ਹਾਈ ਲਿਖਾਈ ਵੀ ਕਰਦੇ।
ਹੂੰ
ਹੁਣ ਆਪਣੇ ਜਵਾਕ ਖੇਡਦੇ ਵੀ ਆ, ਪੜ੍ਹਦੇ ਵੀ ਆ, ਵਧੀਆ ਚੰਗਾ ਨੰਬਰ ਹੈ।
ਹੂੰ। ਬਾਕੀ ਬਾਈ ਬੱਚੇ ਨਾ ਨਸ਼ਿਆਂ ਤੋਂ ਬਚੇ ਰਹਿੰਦੇ ਆ।
ਹਾਂਜੀ, ਨਸ਼ਿਆਂ ਤੋਂ ਬਚਤ ਹੋ ਜਾਂਦੀ ਜੀ ਇਹ ਚੀਜ਼ ਦੀ।
ਹਾਂ, ਜੇ ਨਸ਼ਾ ਲਾਉਣਾ ਤਾਂ ਮਿੱਤਰੋ ਆਪਾਂ ਤਾਂ ਇਹੀ ਕਹਿੰਦੇ ਆ ਵੀ ਇਹਨਾਂ ਜਾਨਵਰਾਂ ਦਾ ਲਾਓ, ਤੇ ਨਾਲੇ ਤਾਂ ਨਸ਼ੇ ਦਾ ਨਸ਼ਾ।
ਹਾਂਜੀ, ਜਾਨਵਰਾਂ ਦਾ ਜੀ। ਹਾਂ, ਘੋੜੀ ਤਾਂ ਭਾਵੇਂ ਇੱਕ ਰੱਖ ਲਓ ਜੀ, ਇੱਕ ਨਾਲ ਵੀ ਸ਼ੌਂਕ ਬਹੁਤ ਵਧੀਆ ਮੰਨ ਲਾ ਆਪਣਾ।
ਹਾਂ ਹਾਂ, ਦਿਲੋਂ ਸ਼ੌਂਕ ਹੋਣਾ ਚਾਹੀਦਾ ਬਾਈ, ਫੇਰ ਪਾਲਦੇ ਆ ਇਹ।
ਹਾਂ, ਦਿਲੋਂ। ਹਾਂਜੀ ਹਾਂਜੀ ਹਾਂਜੀ
ਹਾਂ, ਤੇ ਕਿਸੇ ਦੇ ਵੱਲ ਰੱਖ ਕੇ ਮਿੱਤਰੋ ਕਦੇ ਸ਼ੌਂਕ ਨਾ ਕਰੋ, ਤੇ ਜੇ ਦਿਲੋਂ ਸ਼ੌਂਕ ਆ ਤਾਂ ਫੇਰ ਇਹ ਸ਼ੌਂਕ ਪੂਰਾ ਹੁੰਦਾ।
ਹਾਂਜੀ
ਤੇ ਮਹਾਰਾਜ ਤਰੱਕੀਆਂ ਵੀ ਬਹੁਤ ਬਖਸ਼ਦਾ, ਬਾਈ ਨੂੰ ਵੀ ਬਹੁਤ ਰੰਗ ਭਾਗ ਲਾਏ ਆ।
ਹਾਂਜੀ ਹਾਂਜੀ। ਇੱਕ ਘੋੜੀ ਤੋਂ ਲਾਇਆ ਜੀ ਮੈਂ ਵੀ, ਇੱਕ ਘੋੜੀ ਤੋਂ ਸ਼ੁਰੂਆਤ ਕੀਤੀ।
ਹਾਂ, ਤੇ ਕਿੰਨਾ ਕੁ ਸਫ਼ਰ ਹੋ ਗਿਆ ਬਾਈ ਆਪਾਂ ਨੂੰ ਇਹ?
ਤੀਜਾ ਸਾਲ ਹੀ ਹੈ ਜੀ ਹਾਲੇ, ਕੋਈ ਬਾਹਲਾ ਲੰਬਾ ਸਫ਼ਰ ਨਹੀਂ ਗਾ ਘੋੜਾ।
ਤੀਜਾ ਸਾਲ। ਉਸ ਹਿਸਾਬ ਨਾਲ ਤੇਰਾ ਨਾਂ ਕਾਫੀ ਬਣ ਗਿਆ ਘੋੜਾ ਮਾਰਕੀਟ 'ਚ, ਅਕਸਰ ਹੀ ਸੁਣਨ ਨੂੰ ਮਿਲਦਾ ਗਾ।
ਹਾਂਜੀ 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 ਹਾਂਜੀ, ਹੁਣ ਬਾਰਾਂ ਪੰਦਰਾਂ ਜਾਨਵਰ ਹੁੰਦੀ ਹੈ ਆਪਣੇ ਕੋਲੇ ਜੀ।
ਹਾਂ, ਠੀਕ ਹੈ ਜੀ, ਠੀਕ ਹੈ ਜੀ। ਤੇ ਲਓ ਬਾਈ ਮਿੱਤਰੋ, ਹੋਰ ਕਿਸੇ ਨਵੀਂ ਵੀਡੀਓ 'ਚ ਮਿਲਦੇ ਆ ਆਪਾਂ।
ਤੇ ਧੰਨਵਾਦ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਜੇ ਕਿਸੇ ਭਰਾ ਨੇ ਆਪਾਂ ਤੋਂ ਵੀਡੀਓ ਕਰਵਾਉਣੀ ਹੋਵੇ ਤਾਂ ਸਕਰੀਨ ਤੇ ਆਪਣਾ ਵੀ ਨੰਬਰ ਚੱਲੂਗਾ ਤੇ ਬਾਈ ਦਾ ਨੰਬਰ ਵਿੱਚ ਲੱਗੂ ਵੀਡੀਓ ਦੇ। ਜਾਨਵਰ ਜਿਹੜਾ ਵੀ ਤੁਹਾਡੇ ਪਸੰਦ ਆਉਂਦਾਗਾ ਤੇ ਤੁਸੀਂ ਖਰੀਦ ਸਕਦੇ ਹੋ। ਮਿਲਦੇ ਹਾਂ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।
ਧੰਨਵਾਦ।